ਹੈਲੋ ਜੀ, sat Sri akal ji ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, Noor Maan vlog ਦੇ ਵਿੱਚ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ, ਵਧੀਆ। ਹਾਂਜੀ, ਇੱਥੇ ਦਿਨ ਹੈਗਾ ਜੀ ਸ਼ੁੱਕਰਵਾਰ ਦਾ, 21 ਤਰੀਕ ਹੈ ਜੀ ਅਤੇ ਇੱਥੇ ਸਵੇਰ ਦਾ ਟਾਈਮ ਆ, ਸਵੇਰ ਦੇ 4 ਵੱਜ ਚੁੱਕੇ ਨੇ। ਵੈਸੇ ਮੈਂ 3 ਵਜੇ ਉੱਠੀ ਸੀ, ਉਸ ਤੋਂ ਪਹਿਲਾਂ ਜਿਹੜਾ ਮੱਝਾਂ ਦਾ ਧਾਰਾਂ ਵਗੈਰਾ, ਸੋਰੀ, ਫੀਡ ਵਗੈਰਾ ਦਾ ਕੰਮ ਸੀ, ਉਹ ਆਪਾਂ ਉਹਨਾਂ ਨੂੰ ਪਾ ਦਿੱਤੀ ਹੈਗੀ ਆ। ਅਤੇ ਉਸ ਤੋਂ ਬਾਅਦ ਫਿਰ ਮੈਂ ਨਹਾ ਕੇ ਅਤੇ ਇੱਥੇ ਆਪਣੇ ਅੱਜ ਸੀਗੀ ਗੁਰਦੁਆਰਾ ਸਾਹਿਬ ਦੇ ਵਿੱਚ ਦੇਗ ਦੀ ਸੇਵਾ, ਅਤੇ ਇੱਥੇ ਹੁਣ ਮੈਂ ਬਣਾ ਰਹੀ ਸੀਗੀ ਦੇਗ, ਅਤੇ ਦੇਗ ਬਣਾ ਕੇ ਅਤੇ ਫਿਰ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ। ਅਤੇ ਇਹ ਜਿਹੜਾ ਘਿਓ ਸੀਗਾ ਅਤੇ ਇਹ ਨਾ ਮੈਂ ਕੱਲ੍ਹ ਸ਼ਾਮੀ ਹੀ ਬਣਾ ਕੇ ਰੱਖ ਲਿਆ ਸੀਗਾ, ਮਲਾਈ ਗਰਮ ਕਰਕੇ, ਜਾਣੀ ਕਿ ਅਤੇ ਘਿਓ ਜਿਹੜਾ ਸੱਜਰਾ ਬਣਾ ਕੇ ਰੱਖਿਆ ਸੀਗਾ। ਅਤੇ ਫਿਰ ਨਾ ਇਹਨੂੰ ਮੈਂ ਇਸ ਤਰ੍ਹਾਂ ਗੜਵੀ ਦੇ ਵਿੱਚ ਹੀ ਕੱਢ ਲਿਆ ਸੀਗਾ। ਮੈਂ ਕਿਹਾ ਵੀ ਚਲੋ ਸਵੇਰੇ ਆਪਾਂ ਇਸੇ ਦੀ ਦੇਗ ਬਣਾ ਕੇ ਲੈ ਕੇ ਜਾਵਾਂਗੇ। ਵੈਸੇ ਪਹਿਲਾਂ ਦਾ ਵੀ ਬਣਿਆ ਪਿਆ ਸੀਗਾ, ਪਰ ਮੈਂ ਉਹ ਵਾਲਾ ਘਿਓ ਨਹੀਂ ਪਾਇਆ ਕਿਉਂਕਿ ਮੈਨੂੰ ਵਹਿਮ ਜਿਹਾ ਹੋ ਗਿਆ। ਮੈਂ ਕਿਹਾ ਵੀ ਕਈ ਵਾਰੀ ਕੋਈ ਜੂਠੇ ਹੱਥ ਵਗੈਰਾ ਲੱਗ ਜਾਂਦੇ ਆ ਕਿਸੇ ਭੁਲੇਖੇ 'ਚ ਹੀ, ਅਤੇ ਫਿਰ ਇਸ ਕਰਕੇ ਫਿਰ ਮੈਂ ਕੱਲ੍ਹ ਨਾ ਸ਼ਾਮ ਨੂੰ ਦੁਬਾਰਾ ਜਿਹੜਾ ਸੀਗਾ ਸੱਜਰਾ ਘਿਓ ਗਰਮ ਕਰ ਲਿਆ ਸੀਗਾ ਮਲਾਈ ਦਾ, ਅਤੇ ਫਿਰ ਉਹ ਮੈਂ ਬਣਾ ਕੇ ਇੱਦਾਂ ਗੜਵੀ ਦੇ ਵਿੱਚ ਹੀ ਰੱਖ ਲਿਆ ਸੀਗਾ। ਅਤੇ ਹੁਣ ਆਪਾਂ ਇਹ ਵਾਲਾ ਘਿਓ ਪਾ ਕੇ ਅਤੇ ਆਪਾਂ ਇਹਦੀ ਦੇਗ ਬਣਾ ਕੇ ਗੁਰਦੁਆਰਾ ਸਾਹਿਬ ਲੈ ਕੇ ਜਾਵਾਂਗੇ। ਅਤੇ ਹਾਂਜੀ, ਤੁਹਾਨੂੰ ਇੱਕ ਪਲੀਜ਼ ਰਿਕੁਐਸਟ ਹੈ ਜੀ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਅਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਅੱਜ ਦੀ ਜਿਹੜੀ ਵੀਡੀਓ ਉਹ ਕਿੱਦਾਂ ਦੀ ਲੱਗੀ। ਅਤੇ ਲਓ ਜੀ, ਹੁਣ ਇੱਥੇ ਆਪਾਂ ਬਣਾ ਲੈਂਦੇ ਹਾਂ ਦੇਗ, ਕਿਉਂਕਿ ਮੈਂ 5, 5:15 ਤੱਕ ਮੈਂ ਗੁਰਦੁਆਰਾ ਸਾਹਿਬ ਜਾਣਾ ਸੀਗਾ, ਅਤੇ ਇੱਥੇ ਥੋੜ੍ਹਾ ਜਿਹਾ ਮੈਨੂੰ ਐਂ ਲੱਗੀ ਜਾਂਦਾ ਸੀਗਾ ਕਿ ਜਲਦੀ ਜਲਦੀ ਗੁਰਦੁਆਰਾ ਸਾਹਿਬ ਬਣਾ ਕੇ ਦੇਗ 'ਤੇ ਲੈ ਜਾ, ਕਿ ਕਿਤੇ ਮੈਂ ਲੇਟ ਨਾ ਹੋ ਜਾਂ। ਹਾਂਜੀ, ਮੈਂ
ਹੁਣ ਇਹਦੇ ਵਿੱਚ ਕੜਾਹੀ ਦੇ ਵਿੱਚ ਜਿਹੜਾ ਘਿਓ ਸੀ ਉਹ ਪਾ ਲਿਆ ਅਤੇ ਆਟਾ ਇੱਧਰ ਮੈਂ ਛਾਣ ਕੇ ਰੱਖ ਲਿੱਤਾ ਸੀਗਾ ਪਹਿਲਾਂ ਹੀ। ਅਤੇ ਇੱਧਰਲੀ ਸਾਈਡ ਮੈਂ ਜਿਹੜਾ ਪਾਣੀ ਗਰਮ ਕਰ ਦਿੱਤਾ ਅਤੇ ਉਹ ਪਾਣੀ ਦੇ ਵਿੱਚ ਹੀ ਮੈਂ ਖੰਡ ਪਾ ਲਈ, ਕਿਉਂਕਿ ਇਸ ਵਾਰੀ ਜਿਹੜੀ ਖੰਡ ਆ ਉਹ ਜ਼ਿਆਦਾ ਮੋਟੀ ਸੀਗੀ ਅਤੇ ਮੈਂ ਕਿਹਾ ਵੀ ਜਲਦੀ ਜਿਹੜੀ ਇਹਦੇ ਵਿੱਚ ਖੁਰਨੀ ਨਹੀਂ ਹੈਗੀ ਖੰਡ ਉਹ, ਅਤੇ ਫਿਰ ਮੈਂ ਪਾਣੀ ਦੇ ਵਿੱਚ ਹੀ ਪਾ ਲਈ ਸੀਗੀ। ਮੈਂ ਕਿਹਾ ਨਾਲੇ ਤਾਂ ਪਾਣੀ ਗਰਮ ਹੋ ਜਾਊਗਾ, ਨਾਲੇ ਵਿੱਚ ਖੰਡ ਹੈ ਨਾ ਮਿਕਸ ਹੋ ਜੂਗੀ। ਅਤੇ ਹੁਣ ਮੈਂ ਇਹਦੇ ਵਿੱਚ ਇੱਥੇ ਆਟਾ ਪਾ ਲਾਂ ਅਤੇ ਆਟਾ ਭੁੰਨ ਕੇ ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਪਾਣੀ ਸੀਗਾ ਉਹ ਪਾ ਕੇ
ਅਤੇ ਦੇਗ ਆਪਾਂ ਗੁਰਦੁਆਰਾ ਸਾਹਿਬ ਲੈ ਕੇ ਜਾਵਾਂਗੇ। ਕਿ ਹਰ ਮਹੀਨੇ ਆਪਣੀ ਜਿਹੜੀ ਵਾਰੀ ਆ ਗੁਰਦੁਆਰਾ ਸਾਹਿਬ ਦੇ ਵਿੱਚ ਦੇਗ ਦੀ ਆਉਂਦੀ ਆ। ਕਈ ਵਾਰੀ ਤਾਂ ਮਹੀਨੇ ਕੁ ਪਿੱਛੋਂ ਆ ਜਾਂਦੀ ਆ ਜੀ, ਅਤੇ ਕਈ ਵਾਰੀ ਬਸ ਕੁਛ ਕੁ ਦਿਨ ਉੱਪਰ ਲੰਘ ਜਾਂਦੇ ਆ। ਉਹ ਕਈ ਵਾਰੀ ਇੱਦਾਂ ਉੱਪਰ ਦਿਨ ਤਾਂ ਲੰਘ ਜਾਂਦੇ ਆ ਜੀ, ਅਤੇ ਵੀ ਇੱਦਾਂ ਹੁੰਦਾ ਕਈ ਵਾਰੀ ਕੋਈ ਘਰ ਨਹੀਂ ਲੈ ਕੇ ਜਾਂਦਾ, ਜਾਂ ਕਿਸੇ ਦੀ ਵਾਰੀ ਕੱਟੀ ਜਾਂਦੀ ਹੈ, ਕੋਈ ਕਟਵਾ ਲੈਂਦਾ ਜਾਂ ਵੀ ਇੱਥੇ ਨਹੀਂ ਹੁੰਦਾ ਜਾਂ ਕੋਈ ਪ੍ਰੋਬਲਮ ਹੁੰਦੀ ਅਗਲੇ ਦੇ ਘਰ ਦੇ ਵਿੱਚ, ਹੈ ਨਾ ਜੀ, ਤਾਂ ਫਿਰ ਉਹਦੀ ਵਾਰੀ ਕੱਟੀ ਜਾਂਦੀ ਆ, ਤਾਂ ਕਰਕੇ ਫਿਰ ਮਹੀਨੇ ਤੋਂ ਆ ਜਾਂਦੀ ਹੈ। ਜੇ ਵਿੱਚੋਂ ਕਿਸੇ ਘਰ ਦੀ ਵਾਰੀ ਜਿਹੜੀ ਨਾ ਕੱਟੀ ਜਾਵੇ ਜਾਂ ਹੈ ਨਾ, ਅਤੇ ਸਾਰੇ ਘਰ ਲਾਈਨ ਵਾਰੀ ਦੇਗ ਲਈ ਜਾਣ, ਤਾਂ ਫਿਰ ਮਹੀਨੇ ਤੋਂ ਕੁਛ ਕੁ ਦਿਨ ਉੱਪਰ ਆ ਜਾਂਦੇ ਨੇ। ਅਤੇ ਬਸ ਮਹੀਨੇ ਸਵਾ ਮਹੀਨੇ ਤੋਂ ਤਕਰੀਬਨ ਆਪਣੀ ਜਿਹੜੀ ਦੇਗ ਦੀ ਸੇਵਾ ਗੁਰਦੁਆਰਾ ਸਾਹਿਬ ਲੱਗੀ ਹੁੰਦੀ ਹੈ ਅਤੇ ਬਸ ਆ ਜਾਂਦੀ ਆ। ਅਤੇ ਆਪਾਂ ਆਏ ਵਾਰੀ ਫਿਰ ਗੁਰਦੁਆਰਾ ਸਾਹਿਬ ਲੈ ਕੇ ਜਾਂਦੇ ਹਾਂ ਦੇਗ, ਮੀਂਹ ਜਾਏ ਹਨੇਰੀ ਜਾਵੇ, ਅਤੇ ਆਪਾਂ ਗੁਰਦੁਆਰਾ ਸਾਹਿਬ ਦੇਗ ਲੈ ਕੇ ਜਾਣੀ। ਹਾਂਜੀ, ਲਓ ਜੀ, ਇੱਥੇ ਹੁਣ ਟਾਈਮ ਹੋ ਗਿਆ ਜਿਹੜਾ ਸ਼ਾਮ ਦਾ। ਗੁਰਦੁਆਰਾ ਸਾਹਿਬ ਤੋਂ ਆਣ ਕੇ ਫਿਰ ਮੈਂ ਆਪਦੇ ਘਰ ਦੇ ਜਿਹੜੇ ਕੰਮ ਸੀਗੇ ਉਹ ਕੀਤੇ, ਕਿਉਂਕਿ ਫਿਰ ਬਾਅਦ ਵਿੱਚ ਕਾਫੀ ਲੇਟ ਹੋ ਗਈ ਸੀਗੀ ਅਤੇ ਫਿਰ ਮੇਰੇ ਤੋਂ ਉਸ ਤੋਂ ਬਾਅਦ ਕੋਈ ਵੀ ਵੀਡੀਓ ਜਿਹੜੀ ਨਹੀਂ ਬਣੇਗੀ। ਅਤੇ ਫਿਰ ਉਸ ਤੋਂ ਬਾਅਦ ਹੁਣ ਇਹ ਹੈਗਾ ਜੀ ਸ਼ਾਮ ਦਾ ਟਾਈਮ, ਅਤੇ ਸ਼ਾਮ ਦੇ ਟਾਈਮ 'ਤੇ 4 ਕੁ ਵਜੇ ਹੋਏ ਨੇ। ਹਾਂਜੀ, ਅਤੇ ਮੈਂ ਇੱਥੇ ਮੱਝਾਂ ਨੂੰ ਲੱਗ ਗਈ ਸੀਗੀ, ਮੱਝਾਂ ਨੂੰ ਗਾਈਆਂ ਨੂੰ ਨਵਾਉਣ ਵਾਸਤੇ। ਇਹਨਾਂ ਨੂੰ ਪਾਣੀ ਪਿਆ ਕੇ ਅਤੇ ਨਵਾਤਾ ਹੁਣ ਆਪਾਂ, ਅਤੇ ਇਸ ਤੋਂ ਬਾਅਦ ਫਿਰ ਆਪਾਂ ਧਾਰਾਂ ਕੱਢਾਂਗੇ, ਕਿਉਂਕਿ ਗਰਮੀ ਜ਼ਿਆਦਾ ਸੀਗੀ। ਅਤੇ ਫਿਰ ਨਾ ਮੈਨੂੰ ਜਦੋਂ ਗੁਰਦੁਆਰਾ ਸਾਹਿਬ ਤੋਂ ਆਈ ਅਤੇ ਆਣ ਕੇ ਤਾਂ ਫਿਰ ਤੁਹਾਨੂੰ ਪਤਾ ਵੀ ਥੋੜ੍ਹਾ ਜਿਹਾ ਕੰਮ ਨੂੰ ਵੀ ਲੇਟ ਹੋ ਗਈ ਮੈਂ, ਅਤੇ ਫਿਰ ਇਸ ਕਰਕੇ ਮੇਰੇ ਤੋਂ ਕੋਈ ਵੀ ਵੀਡੀਓ ਨਹੀਂ ਬਣਾਈ ਗਈ ਅਤੇ ਨਾ ਹੀ ਕੋਈ ਮੇਰੀ ਵੀਡੀਓ ਬਣਾਉਣ ਵਾਲਾ ਹੈਗਾ ਸੀ ਘਰੇ। ਮੇਰਾ ਕੈਮਰਾਮੈਨ ਗਿਆ ਹੋਇਆ ਅਤੇ ਅਰਸ਼ਨੂਰ ਹੈ ਨਹੀਂ ਗਾ ਬੇਟਾ ਘਰੇ, ਇਸ ਕਰਕੇ ਉਹ ਗਿਆ ਹੋਇਆ ਨਾਨਕੀ ਛੁੱਟੀਆਂ ਕਰਕੇ। ਬਸ ਉਹਨੂੰ ਹੁਣ ਵੈਸੇ ਆ ਜਾਊਗਾ ਉਹ ਕੱਲ੍ਹ ਨੂੰ, ਅਤੇ ਫਿਰ ਆਪਾਂ ਜਿਹੜੀ ਵੀਡੀਓ ਡੇਲੀ ਪਾਇਆ ਕਰਾਂਗੇ। ਹਾਂਜੀ, ਅਤੇ ਇੱਕ ਨਾ ਮੈਨੂੰ ਕਮੈਂਟ ਆਇਆ ਸੀਗਾ, ਉਹਨਾਂ ਨੇ ਕਮੈਂਟ ਕੀਤਾ ਸੀ, ਉਹਨਾਂ ਨੇ ਦੋ ਵਾਰੀ ਕਮੈਂਟ ਕਰਤਾ ਕਿ ਬਾਥਰੂਮ ਕਲੀਨਿੰਗ ਦੀ ਵੀਡੀਓ ਭੇਜੋ। ਅਤੇ ਹਾਂਜੀ, ਮੈਂ ਉਹਨਾਂ ਨੂੰ ਕਹੂੰਗੀ ਕਿ ਮੈਂ ਉਹ ਵੀਡੀਓ ਜਿਹੜੀ ਜਲਦੀ ਭੇਜੂੰਗੀ, ਕਿਉਂਕਿ ਹੁਣ ਮੈਨੂੰ ਪ੍ਰੋਬਲਮ ਇਹ ਆ ਕਿ ਇੱਕ ਤਾਂ ਖੇਤ ਦਾ ਕੰਮ ਚੱਲ ਰਿਹਾ ਹੈ ਨਾ, ਅਤੇ ਕੰਮ ਦਾ ਥੋੜ੍ਹਾ ਜਿਹਾ ਕੱਸ ਹੋ ਰਿਹਾ, ਅਤੇ ਇਸ ਕਰਕੇ, ਅਤੇ ਇੱਕ ਵੀ ਬੇਟਾ ਨਹੀਂ ਹੈਗਾ ਮੇਰਾ ਇੱਥੇ, ਅਤੇ ਫਿਰ ਮੈਨੂੰ ਨਾ ਵੀਡੀਓ ਬਣਾਉਣ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ, ਇਸ ਕਰਕੇ। ਅਤੇ ਮੈਂ ਕੋਈ ਗੱਲ ਨਹੀਂ, ਜਲਦੀ ਹੀ ਆਪਾਂ ਜਿਹੜੀ ਬਾਥਰੂਮ ਕਲੀਨਿੰਗ ਦੀ ਜਿਹੜੀ ਵੀਡੀਓ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ।
ਹਾਂਜੀ, ਲਓ ਜੀ, ਇੱਥੇ ਹੁਣ ਹੋ ਗਿਆ ਸੀਗਾ ਸ਼ਾਮ ਦਾ ਟਾਈਮ, 5:30 ਹੋ ਚੁੱਕੇ ਸੀਗੇ ਤੇ ਮੈਂ ਧਾਰਾਂ ਕੱਢਣ ਲੱਗ ਗਈ ਸੀਗੀ। ਇੱਥੇ ਹੁਣ ਮੈਂ ਮੱਝ ਦੀ ਧਾਰ ਕੱਢ ਰਹੀ ਹਾਂ ਇਸ ਦੀ, ਉਸ ਤੋਂ ਬਾਅਦ ਫਿਰ ਦੂਸਰੀ ਮੱਝ ਦੀ ਧਾਰ ਕੱਢੂੰਗੀ, ਫਿਰ ਗਾਈਆਂ ਦੀਆਂ ਧਾਰਾਂ ਜਿਹੜੀਆਂ ਕੱਢੀਆਂ ਜਾਣਗੀਆਂ, ਕਿਉਂਕਿ ਪਹਿਲਾਂ ਮੈਂ ਮੱਝਾਂ ਦੀ ਧਾਰ ਹੀ ਕੱਢਦੀ ਹੁੰਦੀ ਹਾਂ, ਬਾਅਦ ਵਿੱਚ ਗਾਈਆਂ ਦੀ ਧਾਰ ਕੱਢਦੀ ਹੁੰਦੀ ਹਾਂ। ਅਤੇ ਇਹ ਮੱਝ ਵੈਸੇ ਸਾਡੀ ਬਹੁਤ ਸੀਲ ਆ, ਕੋਈ ਐਵੇਂ ਨਹੀਂ ਹੈਗਾ ਕਿ ਇਹ ਕੋਈ ਜ਼ਿਆਦਾ ਤੰਗ ਪਰੇਸ਼ਾਨ ਨਹੀਂ ਕਰਦੀ ਵਿਚਾਰੀ। ਵੀ ਸਾਡੀ ਦੂਸਰੀ ਮੱਝ ਆ ਅਤੇ ਉਹ ਥੋੜ੍ਹਾ ਜਿਹਾ ਡਰਦੀ ਆ ਜੇ ਕੋਈ ਬੋਲ ਵੀ ਪਵੇ, ਜਿੱਦਾਂ ਜੇ ਕੋਈ ਆਂਢ ਗੁਆਂਢ ਦੇ ਵਿੱਚ ਵੀ ਬੋਲ ਰਿਹਾ ਜਾਂ ਕੋਈ ਖੜਕਾ ਹੋ ਰਿਹਾ ਤਾਂ ਫਿਰ ਉਹ ਉਹਦੇ ਤਬਕ ਜਾਂਦੀ ਆ। ਪਰ ਇਹਨੂੰ ਵਿਚਾਰੀ ਨੂੰ ਕੋਈ ਨਿੰਦ ਵਿਚਾਰ ਨਹੀਂ, ਕੋਈ ਇਹਨੂੰ ਚੋ ਲੇ। ਕਈ ਵਾਰੀ ਚੌੜ ਕਰਦਾ ਅਰਸ਼ਨੂਰ ਵੀ ਇਹਨੂੰ ਲੱਗ ਜਾਂਦਾ ਚੋਣ, ਕਹਿ ਦਿੰਦਾ ਹੁੰਦਾ ਵੀ ਮੰਮਾ ਮੈਨੂੰ ਥੋੜ੍ਹਾ ਜਿਹਾ ਚੋ ਲੈਣ ਦਿਓ, ਮੈਨੂੰ ਦੇਖ ਲੈਣ ਦਿਓ ਧਾਰ ਕੱਢ ਕੇ, ਉਹਨੂੰ ਸ਼ੌਂਕ ਆ ਅਤੇ ਉਹ ਵੀ ਬੈਠ ਜਾਂਦਾ, ਪਰ ਵਿਚਾਰੀ ਨਹੀਂ ਹਿਲਦੀ ਗੀ ਇਹ ਬਿਲਕੁਲ ਵੀ। ਪਰ ਹੁਣ ਇਹ ਮੱਝ ਜਿਹੜੀ ਆਪਾਂ ਸੇਲ ਕਰਾਂਗੇ, ਵੇਚਣੀ ਹੈ ਇਹ ਮੱਝ, ਥੋੜ੍ਹੀ ਜਿਹੀ ਮਜਬੂਰੀ ਸੀਗੀ ਅਤੇ ਲੋੜ ਸੀ ਆਪਾਂ ਨੂੰ, ਇਸ ਕਰਕੇ। ਵੈਸੇ ਦਿਲ ਤਾਂ ਨਹੀਂ ਕਰਦਾ ਗਾ, ਪਰ ਕੀ ਕਰੀਏ ਜੀ, ਮਜਬੂਰੀ ਆ। ਜਦੋਂ ਕੋਈ ਆਪਣੀ ਹੈ ਨਾ ਆਪਾਂ ਨੂੰ ਲੋੜ ਹੁੰਦੀ ਆ, ਕੋਈ ਮਜਬੂਰੀ ਹੁੰਦੀ ਆ ਤਾਂ ਫਿਰ ਹੈ ਨਾ ਵੇਚਣੀ ਪੈਂਦੀ ਆ। ਵੈਸੇ ਮੇਰਾ ਦਿਲ ਤਾਂ ਨਹੀਂ ਕਰ ਰਿਹਾ ਅਤੇ ਪਰ ਮਜਬੂਰੀ ਕਰਕੇ ਫਿਰ ਹੁਣ ਵੇਚਣੀ ਪੈ ਰਹੀ ਆ। ਅਤੇ ਦੇਖਦੇ ਹਾਂ ਜੀ, ਚੰਗਾ ਮੁੱਲ ਮਿਲ ਗਿਆ ਤਾਂ ਫਿਰ ਆਪਾਂ ਵੇਚ ਦਿਆਂਗੇ। ਅਤੇ ਬਾਕੀ ਦੁੱਧ ਵੀ ਇਹਦੇ ਥੱਲੇ ਵਧੀਆ, ਕੋਈ ਇਹ ਨਹੀਂ ਗੱਲ ਹੈ ਵੀ ਕੋਈ ਦੁੱਧ ਘੱਟ ਹੈ। ਅਤੇ ਚਲੋ ਜੀ, ਹੁਣ ਮੈਂ ਕੱਢਦੀ ਹਾਂ ਇਹਦੀ ਧਾਰ, ਉਸ ਤੋਂ ਬਾਅਦ ਆਪਾਂ ਫਿਰ ਅਗਲੀ ਮੱਝ ਦੀ ਧਾਰ ਕੱਢਾਂਗੇ।
ਹਾਂਜੀ, ਲਓ ਜੀ, ਹੁਣ ਮੈਂ ਇੱਧਰ ਆ ਗਈ ਸੀ ਮੱਝਾਂ ਨੂੰ ਫੀਡ ਪਾਉਣ ਵਾਸਤੇ। ਧਾਰਾਂ ਜਿਹੜੀਆਂ ਮੈਂ ਕੱਢ ਲਈਆਂ ਸੀਗੀਆਂ ਅਤੇ ਇਹ ਫੀਡ ਮੈਂ ਇੱਕ ਮੱਝ ਦੀ ਅਤੇ ਦੋ ਗਾਈਆਂ ਦੀ ਫੀਡ ਜਿਹੜੀ ਮੈਂ ਇੱਧਰ ਆ ਗੱਟੇ ਦੇ ਵਿੱਚ ਲੈ ਕੇ ਆਈ ਸੀ, ਕਿਉਂਕਿ ਉਹਨਾਂ ਨੂੰ ਤਿੰਨਾਂ ਨੂੰ ਇੱਕ ਫੀਡ ਪਾਉਣੀ ਹੁੰਦੀ ਆ ਅਤੇ ਇੱਕ ਜਿਹੜੀ ਝੋਟੀ ਆ ਉਹਦੀ ਫੀਡ ਅਲੱਗ ਤੋਂ ਆ। ਵੈਸੇ ਦੇਖਣ 'ਚ ਤਾਂ ਇਹ ਸੇਮ ਲੱਗਦੀਆਂ ਹੋਣੀਆਂ, ਪਰ ਹੈ ਇਹ ਅਲੱਗ-ਅਲੱਗ। ਉਹਨਾਂ ਦੀ ਜਿਹੜੀ ਫੀਡ, ਉਸ ਝੋਟੀ ਦੀ ਫੀਡ ਜਿਹੜੀ ਉਹ ਨੀਲੇ ਬੱਠਲ ਦੇ ਵਿੱਚ ਪਾ ਲਈ ਸੀਗੀ ਜੀ ਮੈਂ, ਅਤੇ ਜਿਹੜੀ ਛੋਟੀ ਕੱਟੀ ਨੂੰ ਫੀਡ ਪਾਉਣੀ ਸੀਗੀ ਅਤੇ ਕੱਟੇ ਨੂੰ, ਉਹਨਾਂ ਦੀ ਫੀਡ ਜਿਹੜੀ ਮੈਂ ਇਸ ਬਾਲਟੀ ਦੇ ਵਿੱਚ ਲੈ ਆਈ ਸੀਗੀ। ਅਤੇ ਹੁਣ ਆਪਾਂ ਅਲੱਗ-ਅਲੱਗ ਉਸੇ ਤਰ੍ਹਾਂ ਹੀ ਫੀਡ ਜਿਹੜੀ ਆ ਪਾ ਦਿਆਂਗੇ ਸਾਰੀਆਂ ਨੂੰ। ਵਿੱਚ ਆਪਾਂ ਪਾ ਰਹੇ ਸੀ ਪਾਊਡਰ ਅਤੇ ਕੈਲਸ਼ੀਅਮ, ਇਹ ਮਿਕਸ ਕਰਕੇ ਫਿਰ ਆਪਾਂ ਇਹਨਾਂ ਨੂੰ ਅੱਧੋ ਅੱਧੀ ਉਸੇ ਤਰ੍ਹਾਂ ਜਿਹੜੀ ਫੀਡ ਆ ਉਹ ਖਵਾ ਦਿਆਂਗੇ ਅਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਆਪਾਂ ਪਾਸੇ ਬੰਨ੍ਹ ਦਿਆਂਗੇ। ਅਤੇ ਚਲੋ ਜੀ, ਹੁਣ ਆਪਾਂ ਵੀਡੀਓ the and we ਇੱਥੇ ਹੀ ਕਰਦੇ ਹਾਂ ਜੀ। ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਅੱਜ ਲਈ ਬਸ ਇੰਨਾ ਕੁ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ।